ਸਤਿ ਸ਼੍ਰੀ ਅਕਾਲ ਜੀ ਚੈਨਲ 'ਤੇ ਆਏ ਵੀਰਾਂ ਨੂੰ। ਅਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਇੱਕ ਰੇਅਰ ਜਿਹੀ ਚੀਜ਼ ਆਪਣੇ ਕੋਲੇ ਆ ਇਹ। ਜਿਹੜੇ ਮੇਰੇ ਵੀਰ ਮੇਰੇ ਕੋਲੇ ਘਰੇ ਮਿਲਣ ਆਏ ਆ, ਉਹਨਾਂ ਨੇ ਤਾਂ ਇਹ ਵੇਖਿਆ ਵੀ ਹੈ, ਅਤੇ ਜਿਨ੍ਹਾਂ ਨੇ ਨਹੀਂ ਆਏ ਉਹਨਾਂ ਨੇ ਕਹਾ ਨਹੀਂ ਵੇਖਿਆ ਜੀ। ਇਹ ਛੋਟਾ ਜਿਹਾ ਇੰਜਨ ਆ ਬਾਈ ਜੀ, ਇਹ ਕਾਰ ਦੀ ਡਿੱਗੀ 'ਚ ਰੱਖ ਕੇ ਲੈ ਲਿਜਾਇਆ ਜਾ ਸਕਦਾ ਸਵਿਫਟ ਕਾਰ ਦੇ। ਅਤੇ ਜਦੋਂ ਕਿਤੇ ਨਹਿਰ ਦਾ ਪਾਣੀ ਘੱਟ ਜਾਂਦਾ ਅਤੇ ਮੋਘੇ 'ਚ ਪੈਣੋਂ ਹਟ ਜਾਂਦਾ, ਜੇ ਮੰਨ ਲਓ ਹੁਣ ਖਾਲੀ ਖੜ੍ਹਾ ਪਾਣੀ ਹੈ, ਨਹਿਰ ਦਾ ਲਾਉਣਾ ਹੈ ਮੱਕੀ ਵਗੈਰਾ ਨੂੰ, ਹੁਣ ਆਫ ਸੀਜ਼ਨ ਹੈ, ਅਤੇ ਉਹਦੇ ਵਾਸਤੇ ਬੜੀ ਵਧੀਆ ਚੀਜ਼ ਹੈ ਇਹ। ਅਤੇ ਇਹ ਚਾਈਨਾ ਮੇਡ ਇੰਜਨ ਹੈ ਜੀ। ਇਹ ਦੇਖਣ 'ਚ ਐਂ ਲੱਗੂ ਵੀ ਭਾਫਾਂ ਨਿਕਲੀ ਜਾਂਦੀਆਂ, ਗਰਮ ਹੁੰਦਾ, ਸਾਰੀ ਦਿਹਾੜੀ ਐਂ ਚੱਲੀ ਜਾਂਦਾ ਬਾਈ ਜੀ ਇੰਜਨ ਇਹ। ਅਤੇ ਨਾ ਤਾਂ ਇਹ ਗਰਮ ਹੀ ਹੁੰਦਾ ਅਤੇ ਨਾ ਇਹ ਫਸਦਾ ਹੀ ਹੈ ਜੀ। ਅਤੇ ਜਿਹੜੇ ਮੇਰੇ ਵੀਰ ਚੈਨਲ 'ਤੇ ਨਵੇਂ ਆਏ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜਿਹੜੇ ਮੇਰੇ ਵੀਰ ਪੁਰਾਣੇ ਆ ਜੀ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹ ਲਾਈਕ ਅਤੇ ਸ਼ੇਅਰ ਕਰ ਦਿਆ ਕਰੋ। ਜਿੱਧਰ ਨੂੰ ਆਪਾਂ ਜਾ ਰਹੇ ਹਾਂ ਜੀ, ਇੱਥੇ ਆਪਣੇ ਨਹਿਰ ਵਗਦੀ ਹੈ, ਕੋਈ ਸੂਆ ਆਖ ਦਿੰਦਾ, ਕੋਈ ਨਹਿਰ ਆਖ ਦਿੰਦਾ ਜੀ। ਸਾਡੀ ਭਾਸ਼ਾ 'ਚ ਤਾਂ ਇਹ ਸੂਆ ਹੀ ਹੈ ਅਤੇ ਨਹਿਰੀ ਪਾਣੀ ਲੰਘਦਾ ਜੀ ਇੱਥੋਂ ਦੀ ਇਹ। ਅਤੇ ਇਹ ਜਿੱਥੇ ਮੁੰਡਾ ਖੜ੍ਹਾ, ਇਹ ਪਾਈਪਲਾਈਨ ਆਪਣੀ ਆਪਦੀ ਹੈ ਅਤੇ ਜਿਹੜੀ ਆਪਣੇ ਅੱਗੇ ਸਾਰੇ ਵਾਹਣ 'ਚ ਜਾਂਦੀ ਹੈ। ਅਤੇ ਇਹਦੇ ਵਿੱਚ ਆਪਾਂ ਚੱਕ ਕੇ ਪਾਣੀ ਨਹਿਰ ਦਾ ਪਾ ਰਹੇ ਹਾਂ ਅਤੇ ਮੱਕੀ ਨੂੰ ਲਾਉਣ ਵਾਸਤੇ। ਅਤੇ ਜਿਵੇਂ ਕਿ ਹੁਣ ਕਣਕਾਂ ਵੱਢਣ 'ਤੇ ਹੈ ਅਤੇ ਆਫ ਸੀਜ਼ਨ ਆ, ਪਾਣੀ ਨਹੀਂ ਮਿਲਦਾ ਕਿਸੇ ਪਾਸੇ, ਸੋ ਨਹਿਰ ਦਾ ਪਾਣੀ ਆਪਾਂ ਚੱਕ ਕੇ ਇਹਦੇ ਨਾਲ ਲਾ ਦਿੰਦੇ ਹਾਂ ਵੀ ਇਹ ਇੱਕ ਲੀਟਰ ਡੀਜ਼ਲ ਨਾਲ ਤਿੰਨ ਘੰਟਿਆਂ ਨੂੰ ਚੱਲ ਜਾਂਦਾ ਇੰਜਨ। ਇਹ ਛੋਟਾ ਜਿਹਾ ਇੰਜਨ ਹੀ ਹੈ ਬਾਈ ਜੀ, ਕੋਈ ਤਿੰਨ ਚਾਰ ਹਾਰਸ ਪਾਵਰ ਦਾ ਇੰਜਨ ਹੀ ਹੈ। ਇਹ ਇੰਨਾ ਛੋਟਾ ਵੀ ਇਹਨੂੰ ਆਪਾਂ ਕਾਰ ਦੀ ਡਿੱਗੀ 'ਚ ਰੱਖ ਕੇ ਲਿਜਾ ਸਕਦੇ ਹਾਂ ਕਿਤੇ ਵੀ। ਅਤੇ ਜਿਵੇਂ ਹੁਣ ਆਹ ਮੋਘੇ ਦੇ ਮੂੰਹ ਦੇ ਵਿੱਚ ਦੀ ਆਪਾਂ ਪਾਈਪ ਟਪਾਈ ਹੋਈ ਹੈ, ਅਤੇ ਜਦੋਂ ਨਹਿਰ ਦਾ ਪਾਣੀ ਖੜ੍ਹ ਜਾਂਦਾ, ਮੋਘੇ 'ਚ ਪੈਣੋਂ ਹਟ ਜਾਂਦਾ, ਅਤੇ ਨਹਿਰ ਦਾ ਪਾਣੀ ਲਾਉਣ ਵਾਸਤੇ ਫਿਰ ਇਹ ਆਪਾਂ ਪ੍ਰੋਜੈਕਟ ਬਣਾਇਆ ਵਿਆ। ਇਹਨੂੰ ਇੱਥੇ ਮਸ਼ੀਨ 'ਤੇ ਕੋਲ ਲਿਆ ਕੇ ਰੱਖ ਲਈਦਾ ਅਤੇ ਚਲਾ ਦਈਦਾ। ਇਹ ਚਾਰ ਕੁ ਇੰਚੀ ਪਾਣੀ ਚੱਕਦਾ ਜੀ, ਅਤੇ ਜਿਹਦੇ ਨਾਲ ਮੰਨ ਲਓ ਆਪਣਾ ਟਾਈਮ ਪਾਸ ਜਿਹਾ ਹੋ ਜਾਂਦਾ। ਅਤੇ ਇੱਥੋਂ ਪਾਣੀ ਮੰਨ ਲਓ ਆਪਣੀ ਪਾਈਪਲਾਈਨ ਦੇ ਵਿੱਚ ਜਾ ਰਿਹਾ ਅਤੇ ਅੱਗੇ ਆਪਣੇ ਖੇਤਾਂ ਨੂੰ ਲੱਗ ਰਿਹਾ। ਮੈਂ ਉੱਧਰ ਵੀ ਜਾ ਕੇ ਤੁਹਾਨੂੰ ਦਿਖਾ ਕੇ ਲਿਆਉਂਗਾ। ਅਤੇ ਜਿਨ੍ਹਾਂ ਵੀਰਾਂ ਨੇ ਇੰਜਨ ਨਹੀਂ ਵੇਖਿਆ ਗਾ, ਅਤੇ ਇਹ ਬਾਈ ਜੀ ਚਾਈਨਾ ਦਾ ਇੰਜਣ ਹੈ। ਇਹ ਮੰਨ ਲਓ ਮਲੋਟ ਦੇ ਏਰੀਏ 'ਚ ਆਮ ਹਜੇ ਵੀ ਮਿਲ ਜਾਂਦੇ ਇੰਜਨ। ਅਤੇ ਨਵੇਂ ਇੰਜਨ ਦੀ ਕੀਮਤ ਇਹਦੀ ਬਾਈ ਕੁ ਹਜ਼ਾਰ ਰੁਪਏ ਹੈ।
ਵਿੱਚ ਬਣਾਈ ਚੱਲ ਵਿੱਚ।
ਇਹ ਇੰਜਨ ਸਣੇ ਪੱਖਾ ਲੱਗਿਆ ਲਗਾਇਆ ਹੀ ਆਉਂਦਾ। ਸੋ ਅੱਗੇ ਤੁਹਾਨੂੰ ਇਹਦੀ ਵੀ ਆਪਾਂ ਸਟਾਰਟਿੰਗ ਵੀਡੀਓ ਦਿਖਾਉਣੇ ਆ।
ਹਾਂ।
ਆਹ ਇਹਦਾ ਛੋਟਾ ਜਿਹਾ ਹੈਂਡਲ ਆ ਬਾਈ ਜੀ, ਅਤੇ ਆਪਾਂ ਤੁਹਾਨੂੰ ਇਹ ਸਟਾਰਟ ਕਰਕੇ ਦਿਖਾਉਣੇ ਹੈਂਡਲ ਦੇ ਨਾਲ ਪਾਣੀ ਪਾ ਰਿਹਾ ਪੱਖੇ ਦੇ ਵਿੱਚ ਇੱਕ ਵਾਰ।
ਭੈਣ ਫਿਲਟਰ ਵੀ ਪੱਟਦਾ ਵਿੱਚ।
ਹੁਣ ਭਾਊ ਕੇ ਵਾਹਣ ਵਿੱਚ ਦੀ ਟਪਾ ਸਕਦੇ ਆਪਾਂ ਟਰੈਕਟਰ?
ਨਹੀਂ, ਹੁਣ ਨਹੀਂ ਟਪਾਉਣਾ। ਹੁਣ ਤਾਂ ਵੀ ਸਕਦੇ ਇਹਨੂੰ। ਹੁਣ ਤਾਂ ਤੇਰੀਆਂ ਲੱਤਾਂ ਖਾਣ ਵਾਲੀਆਂ ਗੱਲਾਂ।
ਬੋਲੇ ਨੂੰ ਕਰਾਂਗੇ।
ਸਟਾਰਟ ਕਰੋ।
ਚੱਕੋ ਪੈਪ।
ਹੋਰ ਕਰ ਦੇ। ਯਾਰ ਤਾਂ ਦੇਖ ਕੇ ਕਿੰਨਾ ਪਾਣੀ ਪੀਵੇ।
ਪੱਤੇ ਵਾਲੇ ਖਿੱਚਦਾ।
ਪੰਜਾ ਥੋੜਾ ਜਿਹਾ ਫਰਕ ਪੈਂਦਾ।
ਸੋ ਆਪਾਂ ਦਿਖਾਉਣ ਦੇ ਲਈ ਪਾਈਪ ਥੋੜ੍ਹੀ ਜਿਹੀ ਉੱਪਰ ਚੱਕ ਲਈ ਹੈ। ਇਹ ਚਾਰ ਇੰਚੀ ਦਾ ਸੁੰਡ ਹੈ, ਜਿਹਦੇ ਚਾਰ ਕੁ ਇੰਚੀ ਪਾਣੀ ਕੱਢਦਾ ਪੋਲਾ ਜਿਹਾ ਪ੍ਰੈਸ਼ਰ ਦਾ। ਅਤੇ ਜੇ ਰੇਸ ਵਧਾ ਦਿੰਦੇ ਹਾਂ ਤਾਂ ਪਾਣੀ ਵੱਧ ਵੀ ਜਾਂਦਾ, ਬਟ ਰੇਸ ਵਧਾਉਣ ਦੇ ਨਾਲ ਕੀ ਹੁੰਦਾ, ਜਿਹੜੇ ਮੰਨ ਲਓ ਉਹਦੇ ਸਕਸ਼ਨ ਪਾਈਪ ਦੇ ਅੱਗੇ ਕੋਈ ਸੱਪ ਸੁੱਪ ਜਾਂ ਕੋਈ ਚੀਜ਼ ਆ ਜਾਂਦੀ ਹੈ ਤਾਂ ਫਿਰ ਉਹ ਮਰ ਜਾਂਦੀ ਹੈ। ਅਤੇ ਸਲੋ ਰੇਸ 'ਚ ਚੱਲਣ ਦੇ ਨਾਲ ਜਿਹੜਾ ਉਹਦੇ ਅੱਗੇ ਕੋਈ ਚੀਜ਼ ਆ ਜਾਂਦੀ ਹੈ ਤਾਂ ਉਹਦੇ ਕੋਲ ਇੰਨਾ ਪ੍ਰੈਸ਼ਰ ਨਹੀਂ ਹੁੰਦਾ ਵੀ ਉਹ ਖਿੱਚ ਕੇ ਨਾਲ ਲੱਗ ਜੇ। ਸੋ ਇਹਨੂੰ ਤਾਂ ਮੀਡੀਅਮ ਜਿਹੀ ਰੇਸ 'ਤੇ ਚਲਾਉਂਦੇ ਆ, ਕਿਉਂ ਅੱਗੇ ਕੀ ਹੁੰਦਾ, ਜਦੋਂ ਇਹਨੂੰ ਜ਼ਿਆਦਾ ਰੇਸ 'ਤੇ ਚਲਾ ਦਿੰਦੇ ਹਾਂ ਫਿਰ ਇਹ ਪਾਣੀ ਦੇ ਵਿੱਚ ਜਿੰਨੇ ਕੁ ਸੱਪ ਸੁੱਪ ਅਤੇ ਹੋਰ ਨਿੱਕੀਆਂ ਚੀਜ਼ਾਂ ਹੁੰਦੀਆਂ ਉਹ ਇਹਦੇ ਪੱਖੇ 'ਚ ਆ ਕੇ ਫਸ ਜਾਂਦੀਆਂ। ਅਤੇ ਹੁਣ ਇਸ ਤੋਂ ਬਾਅਦ ਤੁਹਾਨੂੰ ਆਪਾਂ ਦਿਖਾਉਣਾ ਹੈ ਬਾਈ ਮੱਕੀ ਇੰਨੀ ਜਿੱਧਰ ਪਾਣੀ ਚੱਲ ਰਿਹਾ। ਇੱਥੇ ਆ ਕੇ ਬਾਈ ਜੀ ਇਹ ਪਾਣੀ ਨਿਕਲਦਾ ਆਪਣੇ ਪਾਈਪਲਾਈਨ ਦੇ ਥਰੂ ਅਤੇ ਸਿੱਧਾ ਮੱਕੀ 'ਚ ਹੀ ਚੱਲ ਰਿਹਾ ਪਾਣੀ।
ਅਤੇ ਮੱਕੀ 'ਚ ਕੀਤੀ ਹੋਈ ਹੈ ਗੰਦ ਵਾਲੀ ਸਪਰੇਅ, ਤਾਂ ਥੋੜ੍ਹਾ ਜਿਹਾ ਰੰਗ ਹੋਰ ਜਿਹਾ ਲੱਗ ਰਿਹਾ, ਕਿਉਂਕਿ ਗੰਦ ਆ ਜਿਹੜਾ ਮੰਨ ਲਓ ਮੱਕੀ ਦੇ ਵਿਚਲਾ ਉਹ ਸੁੱਕ ਰਿਹਾ। ਅਤੇ ਮੱਕੀ ਮੰਗ ਰਹੀ ਸੀ ਪਾਣੀ, ਆਪਾਂ ਸੋ ਚਲਾ ਤਾ ਪਾਣੀ। ਆਹ ਸਾਡਾ ਫੌਜੀ ਇੱਧਰ ਸ਼ੈਤਾਨੀਆਂ 'ਤੇ ਹੋਇਆ ਪਿਆ ਜੀ। ਇਹਨੂੰ ਖੇਤ ਤਾਂ ਲੈ ਆਈਦਾ, ਇੱਧਰ ਆ ਕੇ ਮਿੱਟੀ ਦਾ ਗਾਹ ਪਾਉਣ ਲੱਗ ਜਾਂਦਾ। ਜਿਵੇਂ ਕਿ ਆਫ ਸੀਜ਼ਨ ਦੇ ਵਿੱਚ ਪਾਣੀ ਨਹੀਂ ਮਿਲਦਾ ਅਤੇ ਜਨਰੇਟਰ ਲਾਉਣੇ ਆ ਟਰੈਕਟਰ 'ਤੇ, ਤਾਂ ਬਾਈ ਜੀ ਉਹ ਚਾਰ ਤੋਂ ਪੰਜ ਲੀਟਰ ਘੰਟੇ ਦਾ ਤੇਲ ਖਾਂਦਾ। ਅਤੇ ਇਹ ਇੰਜਨ ਤਿੰਨ ਸੌ ਗ੍ਰਾਮ ਤੇਲ ਖਾਂਦਾ ਜੀ ਘੰਟੇ ਦਾ, ਅਤੇ ਇੱਕ ਲੀਟਰ ਤੇਲ ਦੇ ਨਾਲ ਇਹ ਤਕਰੀਬਨ ਤਿੰਨ ਘੰਟੇ ਆਰਾਮ ਨਾਲ ਚੱਲ ਜਾਂਦਾ। ਅਤੇ ਆਹ ਪਾਈਪਲਾਈਨ ਦੇ ਥਰੂ ਪਾਣੀ ਇੱਥੇ ਨਿਕਲਦਾ ਅਤੇ ਅਗਲੀ ਪਾਈਪਲਾਈਨ ਦੇ ਵਿੱਚ ਐਂਟਰ ਹੋ ਜਾਂਦਾ। ਇਹ ਇੰਜਨ ਦਾ ਪਾਣੀ ਥੋੜ੍ਹਾ, ਤਾਂ ਕਰਕੇ ਐਂ ਜਿਹਾ ਲੱਗਦਾ ਜਿਵੇਂ ਖਾਲੀ ਜਿਹਾ ਸਿਸਟਮ ਹੀ ਚੱਲੀ ਜਾਂਦਾ ਹੁੰਦਾ। ਇਹ ਜਿਹੜਾ ਚੈਂਬਰ ਹੈ ਤਿੰਨ ਮੋਟਰਾਂ ਦਾ ਬਣਾਇਆ ਹੋਇਆ, ਵੀ ਇੱਥੇ ਫੁੱਲ ਤਿੰਨ ਮੋਟਰਾਂ ਦਾ ਪਾਣੀ ਆਉਂਦਾ ਅਤੇ ਦੋ ਅੱਗੇ ਲਾਈਨ ਜਾ ਕੇ ਇਹ ਮੱਕੀ ਨੂੰ ਪਾਣੀ ਲੱਗਦਾ। ਉਹ ਜਿਹੜਾ ਇੰਜਨ ਚੱਲ ਰਿਹਾ ਸੀਗਾ ਉਹ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਜੀ। ਇਹ ਉਹ ਜਿੱਥੇ ਵਾਈਟ ਵਾਈਟ ਜਿਹਾ ਸ਼ੋਅ ਹੁੰਦਾ, ਇੱਥੇ ਚੱਲਦਾ ਪਿਆ ਆਪਣਾ ਇੰਜਨ। ਇੱਥੋਂ ਘੱਟੋ ਘੱਟ ਅੱਠ ਨੌ ਕਿੱਲੇ ਦੂਰ ਹੈ, ਬਟ ਪਾਈਪਲਾਈਨ ਕਰਕੇ ਕੋਈ ਪਾਣੀ ਦੀ ਸਮੱਸਿਆ ਨਹੀਂ ਹੈਗੀ, ਨਾ ਕਿਤੇ ਟੁੱਟਣ ਦੀ ਅਤੇ ਨਾ ਕਿਤੇ ਨਿਕਲਣ ਦੀ, ਅਤੇ ਸਿੱਧਾ ਇੱਥੇ ਹੀ ਪਾਣੀ ਆ ਰਿਹਾ। ਅਤੇ ਵੀਡੀਓ ਚੰਗੀ ਲੱਗੀ ਤਾਂ ਜੀ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ। ਅਤੇ ਮੇਰਾ ਮਨ ਕੀਤਾ ਵੀ ਇਹ ਇੰਜਨ ਤੁਹਾਨੂੰ ਦਿਖਾਇਆ ਜਾਵੇ, ਅਤੇ ਇਹ ਬੜੀ ਰੇਅਰ ਜਿਹੀ ਚੀਜ਼ ਆ, ਆਪਾਂ ਵੀ ਇਹ ਸਾਂਭ ਕੇ ਰੱਖਿਆ ਹੋਇਆ ਇੰਜਨ ਹੈ। ਇਹ ਜਦੋਂ ਕਿਤੇ ਜ਼ਿਆਦਾ ਮੀਂਹ ਆ ਜਾਂਦੇ ਤਾਂ ਇਹ ਚੱਕ ਕੇ ਬੋਰ ਦੇ ਵਿੱਚ ਪਾਣੀ ਸਿੱਟਣ ਦੇ ਕੰਮ ਵੀ ਆ ਜਾਂਦਾ, ਅਤੇ ਜਦੋਂ ਆਫ ਸੀਜ਼ਨ ਆ ਜਾਂਦੇ ਤਾਂ ਇਹ ਨਹਿਰ ਸੂਏ 'ਚੋਂ ਪਾਣੀ ਚੱਕ ਕੇ ਲਾਉਣ ਦੇ ਵੀ ਕੰਮ ਆ ਜਾਂਦਾ ਆਪਣੇ।
ਅੱਜ ਇਹ ਡੇਢ ਸਾਲ ਸਾਲ ਡੇਢ ਸਾਲ ਤੋਂ ਖੜ੍ਹੇ ਇੰਜਨ ਨੂੰ ਚਲਾਇਆ ਜੀ, ਅਤੇ ਕਾਫੀ ਦਿੱਕਤ ਆਈ ਅੱਜ ਇਹਨੂੰ ਚਲਾਉਣ ਦੇ ਵਿੱਚ। ਪਹਿਲਾਂ 'ਚ ਉਦੋਂ ਸਾਡੇ ਕੋਲ ਕੋਈ ਕੈਮਰਾਮੈਨ ਹੈ ਨਹੀਂ ਸੀਗਾ ਅਤੇ ਆਪਾਂ ਕੋਈ ਵੀਡੀਓ ਵੀ ਨਹੀਂ ਸ਼ੂਟ ਕਰ ਸਕੇ। ਅਤੇ ਕਾਫੀ ਟਾਈਮ ਖੜ੍ਹਾ ਹੋਣ ਕਰਕੇ ਇੰਜਣ ਨੂੰ ਸਟਾਰਟਿੰਗ 'ਚ ਕਾਫੀ ਜ਼ਿਆਦਾ ਦਿੱਕਤ ਆਈ ਅੱਜ ਚਲਾਉਣ ਦੇ ਵਿੱਚ। ਅਤੇ ਨਹੀਂ ਜਿਵੇਂ ਇੰਜਨ ਇਹ ਚੱਲਦਾ ਰਹੇ ਫਿਰ ਤਾਂ ਮਾੜੇ ਜਿਹੇ ਨੇ ਸਟਾਰਟ ਹੋ ਜਾਂਦਾ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਵੀ ਹੈ, ਨਾਲ ਦੀ ਨਾਲ ਹੀ ਸਟਾਰਟ ਹੋ ਜਾਂਦਾ ਗੇੜਾ ਪਾਉਣ ਦੇ। ਅਤੇ ਜੇਕਰ ਇਹਨੂੰ ਆਪਾਂ ਸਾਲ ਵਾਸਤੇ ਬੰਦ ਕਰਕੇ ਰੱਖ ਦਿੰਦੇ ਹਾਂ ਤਾਂ ਸਟਾਰਟ ਕਰਨ 'ਚ ਕਾਫੀ ਦਿੱਕਤ ਆਉਂਦੀ ਹੈ। ਅਤੇ ਵੀਡੀਓ ਚੰਗੀ ਲੱਗੀ ਤਾਂ ਜੀ ਅੱਗੇ ਤੇ ਅੱਗੇ ਸ਼ੇਅਰ ਕਰ ਦਿਆ ਕਰੋ। ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ।